ਸਵਾਗਤ ਹੈ ਬਾਈ ਤੁਹਾਡਾ Hakam Singh farm 'ਤੇ। ਆਪਾਂ ਨੂੰ ਨਾ ਕਈ ਭਰਾ ਮੈਸੇਜ ਕਰਦੇ ਆ ਜਾਂ ਪੁੱਛਦੇ ਆ ਵੀ ਤਾਜ਼ੇ ਸੂਏ ਪਸ਼ੂ ਨੂੰ ਆਪਾਂ ਹੁਣ ਗਰਮੀ ਕਾਫੀ ਚੱਲਦੀ ਹੈ ਵੀ ਇਹਦੇ 'ਚ ਕੀ ਕਾੜ੍ਹੇ ਦੇ ਸਕਦੇ ਹਾਂ ਪਸ਼ੂ ਵਧੀਆ ਦੁੱਧ 'ਤੇ ਚੱਲੇ। ਪਹਿਲਾਂ ਤਾਂ ਬਈ ਜਦੋਂ ਹੀ ਮੱਝ ਜਾਂ ਗਾਂ ਕੋਈ ਸੂੰਦੀ ਆ, ਉਹਨੂੰ ਆਪਾਂ ਅੱਧਾ ਕਿੱਲੋ ਜਾਂ ਕਿੱਲੋ ਕਿੱਲੋ ਤੱਕ ਵੀ ਗੁੜ ਆਪਾਂ ਸੁ ਇਕੱਲਾ ਗੁੜ ਜਾਂ ਖੰਡ ਆਪਾਂ ਦੇ ਸਕਦੇ ਹਾਂ, ਉਹਦੇ ਨਾਲ ਕਾਫੀ ਐਨਰਜੀ ਮਿਲਦੀ ਹੈ। ਜਿਵੇਂ ਦੋ ਤਿੰਨ ਦਿਨ ਦਾ ਅੱਧਾ ਅੱਧਾ ਕਿੱਲੋ ਗੁੜ ਹੀ ਦੇ ਦੇਵੇ ਜਾਂ ਖੰਡ ਦੇ ਦੇਵੇ, ਉਹਦੇ ਨਾਲ ਕਾਫੀ ਐਨਰਜੀ ਮਿਲਦੀ ਪਸ਼ੂ ਨੂੰ। ਉਸ ਤੋਂ ਬਾਅਦ ਆਪਾਂ ਦਸ ਕੁ ਦਿਨ ਬਾਅਦ ਕਾੜ੍ਹੇ ਆਪਾਂ ਇਹ ਸਟਾਰਟ ਕਰ ਸਕਦੇ। ਜਿਵੇਂ ਹੁਣ ਗਰਮੀ ਆ ਤਾਂ ਇਹਦੇ ਤੋਂ ਜ਼ਿਆਦਾ ਆਪਾਂ ਗਰਮ ਚੀਜ਼ਾਂ ਨਹੀਂ ਪਾ ਸਕਦੇ ਗੇ, ਤਾਂ ਉਹਦੇ 'ਚ ਆਪਾਂ ਲਓ ਕਿ ਅੱਧਾ ਕਿੱਲੋ ਅਲਸੀ ਲੈ ਲਵੇ, ਅੱਧਾ ਕਿੱਲੋ ਸੌਂਫ, ਅੱਧਾ ਕਿੱਲੋ ਚਿੱਟਾ ਜੀਰਾ ਅਤੇ ਦੋ ਸੌ ਗ੍ਰਾਮ ਅਜਵਾਇਣ ਪਾ ਲਵੇ ਵਿੱਚ ਅਤੇ ਪੰਜਾਹ ਕੁ ਗ੍ਰਾਮ ਵੱਡੀ ਇਲਾਇਚੀ, ਇਹ ਥੋੜ੍ਹੀ ਗਰਮ ਹੁੰਦੀ ਹੈ ਤਾਂ ਪੰਜਾਹ ਗ੍ਰਾਮ ਬਹੁਤ ਹੁੰਦੀ ਹੈ। ਇਹ ਆਪਾਂ ਚਾਰੇ ਪੰਜੇ ਚੀਜ਼ਾਂ ਮਿਕਸ ਕਰ ਲੈਣੀਆਂ ਵਾ ਅਤੇ ਇਹਦੇ ਚਾਰ ਤੋਂ ਪੰਜ ਕਾੜ੍ਹੇ ਆਪਾਂ ਬਣਾ ਸਕਦੇ ਹਾਂ। ਅਤੇ ਇਹਦੇ ਵਿੱਚ ਪਾਈਆ ਪਾਈਆ ਜਾਂ ਤਿੰਨ ਚਾਰ ਸੌ ਗ੍ਰਾਮ ਰੋਜ਼ ਦਾ ਗੁੜ ਪਾ ਸਕਦੇ, ਮਤਲਬ ਵੀ ਚਾਰ ਪੰਜ ਕਾੜ੍ਹਿਆਂ 'ਚ ਕਿੱਲੋ ਡੇਢ ਕਿੱਲੋ ਗੁੜ ਪੈ ਜੂਗਾ। ਇਹ ਸਾਰਾ ਮਿਕਸ ਕਰਕੇ ਆਪਾਂ ਚਾਰ ਪੰਜ ਦਿਨ ਦੇਣਾ ਵਾ ਅਤੇ ਸੂਣ ਤੋਂ ਦਸ ਤੋਂ ਬਾਰਾਂ ਦਿਨ ਬਾਅਦ ਇਹ ਸਟਾਰਟ ਕਰ ਲਵੇ। ਇਹਦੇ ਨਾਲ ਕਣਕ ਨੂੰ ਵੀ ਪਸ਼ੂ ਦਾ ਵਧੀਆ ਚੱਲ ਪੈਂਦਾ ਅਤੇ ਦੁੱਧ 'ਤੇ ਚੱਲ ਪੈਂਦਾ ਵਧੀਆ। ਧੰਨਵਾਦ ਜੀ।